ਦਿਖਾਉਂਦੇ ਆ ਤੁਹਾਨੂੰ। ਤੇ ਪੰਜ ਤਰੀਕ ਦੀ ਕਣਕ ਬੀਜੀ ਹੋਈ ਆ, ਲਾਈਟ ਵੀ ਹੈਗੀ ਆ, ਠੀਕ ਆ। ਚੱਲ ਛਿਮ ਛਿਮ ਬਾਬਾ ਚੱਲ ਵੀ, ਜੈ ਹੋ ਪ੍ਰਮਾਤਮਾ, ਖਾਜਾ ਬਲੀ ਕਰਦੇ ਭਲੀ। ਪਹਿਲਾ ਪਾਣੀ ਛੱਡਤਾ ਮੋਟਰ ਨੂੰ।
ਅੱਜ ਦੋ ਤਿੰਨ
ਤਿੰਨ ਕਿਉਂ ਅੱਜ?
ਤਿੰਨ
ਤਿੰਨ ਤਰੀਕ ਅੱਜ, ਤਿੰਨ ਤਰੀਕ ਕਿੰਨਵਾਂ ਮਹੀਨਾ? ਬਾਰ੍ਹਵਾਂ।
ਹੂੰ।
ਬਾਰ੍ਹਵਾਂ ਮਹੀਨਾ ਅੱਜ ਸਹੀ ਦੋ ਦਿਨ ਘੱਟ ਮਹੀਨਾ ਹੋ ਗਿਆ ਕਣਕ ਨੂੰ ਬੀਜੀ ਨੂੰ। ਅੱਜ ਪਾਣੀ ਲਾਉਂਦੇ ਆ ਉਹਨੂੰ ਤੇ ਰੇਹ ਸਿੱਟਦੇ ਆ, ਡਲੀਆਂ ਦੀ ਰੇਹ ਆ ਸਾਡੇ ਕੋਲ। ਆਹ ਦੇਖੋ, ਆਇਆ ਮੋਟਰ ਛੱਡ ਕੇ ਅੱਗੇ ਚੱਲ ਉਧਰ। ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਅੱਜ ਹੋ ਗਈ ਤਿੰਨ ਤਰੀਕ ਤੇ ਅੱਜ ਮੈਂ ਪਹਿਲਾ ਪਾਣੀ ਲਾਉਣਾ ਕਣਕ ਨੂੰ ਤੇ ਮੋਟਰ ਛੱਡਦੇ ਆ ਆਪਣੀ, ਹਨਾ। ਦਿਖਾਉਂਦੇ ਆ ਤੁਹਾਨੂੰ ਭਈਆ ਛੱਡਤਾ। ਦਰਸ਼ਕਾਂ ਵਾਸਤੇ ਤੁਹਾਨੂੰ ਆਪਣੀ ਕਣਕ ਵੀ ਦਿਖਾਉਣਾ। ਪਰਮਾਤਮਾ ਚੜ੍ਹਦੀ ਕਲਾ, ਰੇਹ ਵੀ ਸਿੱਟੀ ਜਾਂਦੇ ਆ ਨਾਲ ਦੀ ਨਾਲ, ਉਹ ਵੀ ਲਾਵਾਂਗੇ, ਠੀਕ ਆ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਆਹ ਤਾਂ ਜ਼ੀਰੋ ਡਰੈਲਰ ਦੀ ਆ, ਠੀਕ ਆ। ਤੇ ਆਹ ਬੀਜੀ ਹੋਈ ਆ ਵਾਹ ਕੇ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਆਹ ਦੇਖੋ ਕਣਕ ਆਪਣੀ, ਠੀਕ ਆ। ਪਹਿਲਾਂ ਪਾਣੀ ਛੱਡਦੇ ਆ ਕਣਕ ਨੂੰ, ਪਰਮਾਤਮਾ ਚੰਗੇ ਥਾਂ ਤੇ ਲਾਵੇ, ਹਨਾ, ਅੱਗੇ ਜੀਵ ਜੰਤੂ ਦੇ ਮੂੰਹ 'ਚ ਪਵੇ, ਠੀਕ ਆ। ਪਰਮਾਤਮਾ ਕਿਸਾਨ ਆਪਣੇ ਜਵਾਕ ਬੱਚੇ ਖੇਡੀ ਜਾਂਦੇ ਆ, ਠੀਕ ਆ ਜੀ। ਉਹ ਪਿਆ ਆਪਣਾ ਝੜੂੰਗਾ ਕਹੀ, ਰੇਹ ਛੱਡਦੇ ਆ ਮੂਹਰੇ ਮੂਹਰੇ ਤੇ ਮਗਰ ਪਾਣੀ ਲਾਉਂਦੇ ਆ। ਹਾਂਜੀ, ਪਹਿਲਾ ਪਾਣੀ ਕਣਕ ਨੂੰ ਲਾ ਰਹੇ ਆ, ਠੀਕ ਆ ਜੀ। ਕਣਕ ਆਪਣੀ ਹੋ ਗਈ ਦੋ ਘੱਟ ਤੀਹ ਦਿਨਾਂ ਦੀ, ਅਠਾਈ ਦਿਨਾਂ ਦੀ ਕਣਕ ਹੋ ਗਈ ਆਪਣੀ। ਤੇ ਦੇਖੋ ਗੇੜਾ ਮਾਰਨ ਦੀ ਲੋੜ ਨਹੀਂ, ਕਿਉਂਕਿ ਦੋ ਕਿਆਰਿਆਂ 'ਚ ਪਾਣੀ ਛੱਡਿਆ ਪਿਆ, ਇੱਕ ਆਹ ਕਿਆਰੇ 'ਚ ਪਾਣੀ ਛੱਡਿਆ ਪਿਆ, ਇੱਕ ਉਹ ਪਹਿਲੇ 'ਚ। ਪਾਣੀ ਉੱਥੋਂ ਤੱਕ ਵਗ ਗਿਆ ਜਿੱਥੋਂ ਤੱਕ ਉਹ ਬਗਲੇ ਫਿਰਦੇ ਆ, ਉੱਥੋਂ ਤੱਕ ਪਾਣੀ ਪਹੁੰਚ ਗਿਆ। ਆਹ ਕਿਆਰਾ ਤਾਂ ਨੇੜੇ ਲੱਗ ਗਿਆ ਤੇ ਉਹ ਕਿਆਰਾ ਦੇਖੋ, ਉਹ ਬਗਲਾ ਫਿਰਦਾ, ਉੱਥੋਂ ਤੱਕ ਗਿਆ, ਕਿਉਂਕਿ ਨੇੜੇ ਜਾਣ ਦੀ ਤਾਂ ਲੋੜ ਨਹੀਂ ਹੈ ਨਾ। ਪਾਣੀ ਦੋ ਕਿਆਰਿਆਂ ਤਾਂ ਛੱਡਿਆ ਕਿਉਂਕਿ ਵੱਟਾਂ ਥੋੜ੍ਹੀਆਂ ਨਰਮ ਆ ਤੇ ਇਸ ਕਰਕੇ ਇਕੱਲੇ ਕਿਆਰੇ 'ਚ ਪਾਣੀ ਧੱਕਾ ਕਰਦਾ, ਠੀਕ ਆ। ਕਮੈਂਟ ਕਰਕੇ ਦੱਸਣਾ ਵੀ ਕਿੰਨੇ ਦਿਨਾਂ ਤੋਂ ਪਾਣੀ ਕਣਕ ਨੂੰ ਲਾਉਣਾ ਚਾਹੀਦਾ ਤੇ ਕਿਸਾਨ ਭਰਾ ਲਾਈ ਜਾਂਦੇ ਆ, ਠੀਕ ਆ। ਤੁਹਾਡਾ ਭਰਾ ਕੁੱਕੜ, ਠੀਕ ਆ। ਤੇ ਤੁਹਾਨੂੰ ਮੈਂ ਪਾਣੀ ਦੱਸ ਦਿਖਾ ਵੀ ਦਿੰਦਾ, ਕਿਉਂਕਿ ਬਗਲੇ ਸਹੀ ਨਿਸ਼ਾਨੀ ਲਾਉਂਦੇ ਆ ਕਿ ਨਹੀਂ ਲਾਉਂਦੇ, ਠੀਕ ਆ। ਦੇਖ ਲਓ, ਤਾਂਹੀਓ ਦੋ ਕਿਆਰਿਆਂ ਛੱਡ ਦੋ ਕਿਆਰਿਆਂ ਛੱਡਿਆ, ਦੇਖ ਲਓ ਜਮਾ ਕਿਨਾਰੇ ਤੇ ਫਿਰਦਾ, ਪਾਣੀ ਟੁੱਟਦਾ ਨਹੀਂ। ਇਹ ਸਿਆਣੇ ਬੰਦੇ ਨੇ ਕਹਾਵਤਾਂ, ਜੇ ਪਾਣੀ ਟੁੱਟਦਾ ਹੋਵੇ ਤਾਂ ਦੋ ਕਿਆਰਿਆਂ 'ਚ ਕਰ ਦਿਓ, ਹਨਾ। ਤੇ ਸਹੀ ਗੱਲ ਆ ਨਾ। ਉਹ ਉਹ ਫਿਰਦਾ ਬਗਲਾ, ਉੱਥੋਂ ਤੱਕ ਹੀ ਆ ਪਾਣੀ ਗਿਆ। ਤੇ ਟਟੀਰੀ ਫਿਰਦੀ, ਟਟੀਰੀ।
ਤੇ ਰੇਹ ਰੇਹ ਪਾਤੀ ਆਪਾਂ, ਹਨਾ, ਪਹਿਲੀ ਰੇਹ ਦੇਤੀ ਆਪਾਂ, ਅੱਧਾ ਕੱਟਾ ਦਿੱਤਾ ਕਿੱਲੇ ਦੇ ਹਿਸਾਬ ਨਾਲ, ਠੀਕ ਹੈ ਜੀ। ਤੇ ਬਗਲਾ ਨਿਸ਼ਾਨੀ ਸਹੀ ਆ ਕਿ ਗਲਤ ਆ, ਤੁਹਾਨੂੰ ਦਿਖਾ ਦੇਣਾ। ਉਹ ਫਿਰਦੇ ਨਾ ਬਗਲੇ, ਇਹ ਸਹੀ ਪੁਰਾਣੇ ਬੰਦੇ ਦੀਆਂ ਕਹਾਵਤਾਂ, ਕਈ ਵਾਰ ਰਾਤ ਬਰਾਤੇ ਤਾਂ ਚੱਲ ਗੇੜਾ ਮਾਰਨਾ ਪੈਂਦਾ, ਦਿਨ ਦਾ ਨਿਸ਼ਾਨੀ ਬਗਲਾ, ਵੀ ਜਿੱਥੋਂ ਤੱਕ ਬਗਲਾ ਬੈਠਾ ਉੱਥੋਂ ਤੱਕ ਪਾਣੀ ਪਹੁੰਚ ਗਿਆ। ਤੇ ਸਹੀ ਨਿਸ਼ਾਨੀ ਆ, ਜਮਾਂ ਇਹ ਕਿਨਾਰੇ ਤੇ ਬਗਲਾ ਬੈਠਾ ਜੀ। ਆਹ ਦੇਖੋ ਬਗਲਾ ਉੱਠਿਆ ਤੇ ਆਹ ਦੇਖ ਲਓ, ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਆ। ਨਿਸ਼ਾਨੀਆਂ ਬਹੁਤ ਸਹੀ ਹੁੰਦੀਆਂ ਇਹ ਸਿਆਣੇ ਬੰਦਿਆਂ, ਪੁਰਾਣੇ ਬੰਦੇ ਦੀਆਂ ਕਹਾਵਤਾਂ। ਤੇ ਆਪਾਂ ਰੇਹ ਦੇਤੀ, ਥੋੜ੍ਹੀ ਜਿਹੀ ਡਲੀ ਵਾਲੀ ਰੇਹ ਸੀ, ਆਹ ਦੇਖੋ। ਤੇ ਸਰਕਾਰਾਂ ਦੇਖੋ ਪੁਰਾਣੀ ਰੇਹ ਚੱਕ ਚੱਕ ਦੇਈ ਜਾਂਦੀਆਂ। ਆਹ ਦੇਖ ਲਓ ਕਿੰਨੇ ਟਾਈਮ 'ਚ ਇਹ, ਮੈਨੂੰ ਲੱਗਦਾ ਵੀਹ ਕੁ ਮਿੰਟ ਲੈ ਜੂਗਾ ਕਿਆਰਾ, ਠੀਕ ਆ। ਫਿਰ ਅਗਲੇ ਕਿਆਰੇ 'ਚ ਕਰ ਦਾਂਗੇ। ਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ। ਤੇ ਸਾਡੀਆਂ ਵੀਡੀਓਆਂ ਬਾਈ ਬਣ ਕੇ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਆ। ਤੇ ਸੱਚੇ ਪਾਤਸ਼ਾਹ ਵਧੀਆ ਥਾਂ ਤੇ ਲਾਵੇ ਫਸਲ, ਹਨਾ, ਬਿਮਾਰੀਆਂ ਥਮਾਰੀਆਂ ਤੋਂ ਦੂਰ ਰਹੇ। ਸਾਡੀਆਂ ਵੀਡੀਓਆਂ ਚੰਗੀਆਂ ਲੱਗੀਆਂ, ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੇ। ਆਪਾਂ ਕਣਕ ਨੂੰ ਕਿਵੇਂ ਕਿਵੇਂ ਪਾਣੀ ਲਾਉਂਦੇ ਹਾਂ, ਕਿਵੇਂ ਰੇਹ ਸਪਰੇਅ ਦਿੰਦੇ ਹਾਂ, ਸਭ ਕੁਛ ਪਾਇਆ ਕਰਾਂਗੇ ਕਿਸਾਨ ਭਰਾ, ਠੀਕ ਹੈ ਜੀ। ਤੇ ਆਹ ਕਿਆਰਾ ਤਾਂ ਲੱਗ ਗਿਆ ਧੁਰ, ਇਹ 'ਚ ਪੈਣਗੇ ਦਸ ਵੀਹ ਮਿੰਟ। ਉਹ ਕਿਆਰੇ 'ਚ ਇਹ ਤੋਂ ਬਾਅਦ ਫਿਰ ਦੇਖਦੇ ਹਾਂ, ਫਿਰ ਇਕੱਲੇ 'ਚ ਛੱਡਾਂਗੇ। ਚਲੋ ਠੀਕ ਹੈ ਜੀ। ਤੇ ਪਹਿਲਾ ਪਾਣੀ ਦਿਖਾ ਦਿਖਾ ਦਿੰਦੇ ਹਾਂ, ਅਸੀਂ ਪਹਿਲਾ ਪਾਣੀ ਲਗਾ ਰਹੇ ਹਾਂ ਆਪਾਂ, ਠੀਕ ਆ।